ਹਾਂਜੀ ਧਰਮਿੰਦਰ ਜੀ, ਇਹ ਜਿਹੜਾ ਨੂਰਪੁਰ ਚੱਠੇ ਦਾ ਮਾਮਲਾ ਚੱਲ ਰਿਹਾ ਹੈਗਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿਹੜਾ ਇਹ ਮਾਮਲਾ ਚੱਲ ਰਿਹਾ ਪਿੰਡ ਨੂਰਪੁਰ ਚੱਠਾ, ਇਹ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਔਰ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀਆਂ ਪੂਰੀਆਂ ਦੁਆਬੇ ਦੀਆਂ ਜਥੇਬੰਦੀਆਂ ਦੇ ਜਿਹੜੇ ਧਿਆਨ ਦੇ ਵਿੱਚ ਇਹ ਮਾਮਲਾ ਸੀਗਾ ਔਰ ਚਾਹੁੰਦੇ ਸੀ ਔਰ ਸਾਰੇ ਚਾਹੁੰਦੇ ਸੀ ਕਿ ਇਹ ਜਿਹੜਾ ਮਾਮਲਾ ਹੈ ਸ਼ਾਂਤਪੂਰਵਕ ਜਿਹੜੇ ਢੰਗ ਦੇ ਨਾਲ ਪਿੰਡ ਦਾ ਜਿਹੜਾ ਮਾਮਲਾ ਪਿੰਡ ਦੇ ਵਿੱਚ ਹੀ ਜਿਹੜਾ ਸ਼ਾਰਟ ਆਊਟ ਕਰ ਦਿੱਤਾ ਜਾਵੇ। ਪਰ ਜਿਹੜਾ ਉੱਥੇ ਵਿਅਕਤੀ ਬੈਠਾ ਉਸ ਮੰਦਿਰ ਦੇ ਅੰਦਰ, ਮੈਂ ਕਹੂੰਗਾ ਨਿੱਜੀ ਕਬਜ਼ਾ ਕਰਕੇ ਜਿਹੜਾ ਬੈਠਾ, ਕਿਉਂਕਿ ਉਹ ਸਮਾਜ ਦਾ ਇੱਕ ਮੰਦਿਰ ਆ, ਭਗਵਾਨ ਵਾਲਮੀਕੀ ਮੰਦਿਰ, ਵਾਲਮੀਕੀ ਸਮਾਜ ਦੀ ਜਿਹੜੀ ਉੱਥੇ ਮਰਿਆਦਾ ਜੁੜੀ ਹੋਈ ਹੈ, ਲੋਕਾਂ ਦੀ ਸ਼ਰਧਾ ਹੈ ਉੱਥੇ। ਤੇ ਉਹ ਜਿਹੜਾ ਵਿਅਕਤੀ ਹੈ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ, ਕਿਉਂਕਿ ਉਸਨੇ ਜਿਹੜੇ ਵਾਲਮੀਕੀ ਸਮਾਜ ਦੇ ਲੋਕਾਂ ਨੂੰ, ਜਿਨ੍ਹਾਂ ਦੀ ਉਸ ਮੰਦਿਰ ਦੇ ਨਾਲ ਭਾਵਨਾ ਜੁੜੀ ਹੋਈ ਆ, ਉਹਨਾਂ ਨੂੰ ਪਹਿਲਾਂ ਤਾਂ ਅੰਦਰ ਵੜਨ ਤੋਂ ਰੋਕਿਆ ਜਾਂਦਾ ਹੈ। ਦੇਖੋ ਜੀ, ਜਿੰਦੇ ਲਾਏ ਜਾਂਦੇ ਆ ਉੱਥੇ। ਤੇ ਫਿਰ ਜਦੋਂ ਇੱਥੇ ਜਿਹੜੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਲੀਡਰਾਂ ਨੂੰ ਪਤਾ ਲੱਗਦਾ, ਉਹ ਵੀ ਇਹਦੇ ਵਿੱਚ ਦਖਲ ਦਿੰਦੇ ਆ। ਜਿਹੜੀ ਕਬਜ਼ਾ ਲੈਣ ਦੀ ਗੱਲ ਕਰਦਾ ਵੀ ਇੱਕ ਜਨਰਲ ਲੋਕ ਜਿਹੜੇ ਆ, ਜਨਰਲ ਕੈਟਾਗਰੀ ਦੀ ਜਿਹੜੀ ਪੰਚਾਇਤ ਆ, ਉਹ ਕਬਜ਼ਾ ਲੈਣਾ ਚਾਹੁੰਦੀ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਈ ਵਾਲਮੀਕ ਭਾਈਚਾਰੇ ਦਾ ਜਿਹੜਾ ਸਾਡੇ ਉੱਥੇ ਸਰਪੰਚ ਆ ਔਰ ਜਿਹੜੇ ਉਥੋਂ ਇੱਕ ਅੰਮ੍ਰਿਤਸਰ ਤੋਂ ਜੋਗਿੰਦਰ ਮਾਨ ਜੀ ਇੱਥੇ ਪਹੁੰਚਦੇ ਆ, ਪਹਿਲਾਂ ਤਾਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਇੱਥੇ ਵਾਲਮੀਕੀ ਸਮਾਜ, ਮਜ਼੍ਹਬੀ ਸਿੱਖ ਸਮਾਜ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੀਡਰ ਆ, ਕੀ ਗੱਲ ਉਹਨਾਂ ਨੂੰ ਨਹੀਂ ਇਹ ਪਤਾ ਕਿ ਉਹ ਜਿਹੜੇ ਸਾਡੇ ਇੱਥੇ ਬੇਅਦਬੀ ਹੋ ਰਹੀ ਹੈ, ਤੁਸੀਂ ਦਖਲਅੰਦਾਜ਼ੀ ਕਰਦੇ ਹੋ? ਪਹਿਲਾਂ ਤਾਂ ਸਾਨੂੰ ਪੁੱਛਣਾ ਚਾਹੀਦਾ ਇਸ ਇਲਾਕੇ ਦੇ ਵਿੱਚ ਕਿ ਇਹ ਜਿਹੜੀ ਬੇਅਦਬੀ ਹੋ ਰਹੀ ਕਿ ਨਹੀਂ ਹੋ ਰਹੀ, ਜਾਂ ਕੌਣ ਕਰ ਰਿਹਾ, ਜਾਂ ਕੌਣ ਕਿਸੇ ਨੂੰ ਗੁੰਮਰਾਹ ਕਰ ਰਿਹਾ, ਕਿਉਂਕਿ ਉਹ ਲੜਕਾ ਪਹਿਲਾਂ ਤੋਂ ਹੀ ਗੁੰਮਰਾਹ ਕਰਦਾ ਆਇਆ। ਉਹ ਇੱਕ ਜਿਹੜਾ ਲੁੱਟ ਖੋਹ ਵਾਲਾ ਜਿਹੜਾ ਨੌਜਵਾਨ ਆ, ਤੁਸੀਂ ਦੇਖਿਆ ਹੋਣਾ ਕਿ ਈਦਾ ਸਾਹਿਬ ਨੇ ਦਿਖਾਇਆ ਕਿ ਇਹ ਜਿਹੜੀ ਗੱਡੀ ਹੈ, ਜਦੋਂ ਅਸੀਂ ਕਿਸੇ ਦੀ ਗੱਡੀ ਲੁੱਟ ਕੇ ਇੱਕ ਧਾਰਮਿਕ ਸਥਾਨ ਦਾ ਅਸੀਂ ਆਸਰਾ, ਓਟ ਆਸਰਾ ਲਵਾਂਗੇ, ਇੱਕ ਧਾਰਮਿਕ ਸਥਾਨ ਨੂੰ ਯੂਜ਼ ਕਰ ਰਿਹਾ ਇਹ ਬੰਦਾ ਜੋ ਗਗਨ ਹੈ, ਤੇ ਜਿਹੜਾ ਯੂਜ਼ ਕਰ ਰਿਹਾ ਉਹ ਦੋਸ਼ੀ ਹੈ ਉਸ ਗੁਰੂ ਘਰ ਦਾ। ਤੇ ਅੱਜ ਸਾਡੇ ਹੀ ਧਰਮ ਦੇ ਜਿਹੜੇ ਠੇਕੇਦਾਰ ਬਣੇ ਹੋਏ ਆ ਤੇ ਉਹਦਾ ਸਾਥ ਦੇ ਰਹੇ ਆ। ਸੋ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਧਰਮ ਦੇ ਲੋਕ ਅਲੱਗ-ਅਲੱਗ ਰਹਿਣ ਜਾਂ ਧਰਮ ਪਰਿਵਰਤਨ ਕਰਨ। ਤੇ ਔਰ ਜਦੋਂ ਇੱਥੇ ਉਹਨਾਂ ਦੀ ਦਖਲਅੰਦਾਜ਼ੀ ਹੁੰਦੀ ਹੈ, ਕੋਈ ਪੂਰਨ ਸੰਘਰਸ਼ ਦਲ ਤੋਂ ਕੌਮੀ ਚੇਅਰਮੈਨ ਜੋਗਿੰਦਰ ਸਿੰਘ ਮਾਨ ਤੇ ਉੱਥੇ ਆ ਕੇ ਸਾਡੇ ਲੋਕਾਂ ਦੇ ਉੱਤੇ 5-5 ਫੁੱਟ ਦੀਆਂ ਜਿਹੜੀਆਂ ਡਾਂਗਾਂ ਵਰ੍ਹਾਉਣ ਦੀ ਗੱਲ ਕਰਦਾ, ਕੀ ਗੱਲ ਇੱਥੇ ਵਾਲਮੀਕੀ ਸਮਾਜ ਦੇ, ਮਜ਼੍ਹਬੀ ਸਿੱਖ ਸਮਾਜ ਦੇ ਜਿਹੜੇ ਯੋਧੇ ਨਹੀਂ ਬੈਠੇ, ਜਿਹੜਾ ਵੀ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਲੋਕਾਂ ਦੇ ਉੱਤੇ ਡਾਂਗਾਂ ਵਰ੍ਹਾਉਣ ਦੀ ਕੋਸ਼ਿਸ਼ ਕਰੂਗਾ ਜਾਂ ਉਹਨਾਂ ਨੂੰ ਚੇਤਾਵਨੀ ਦਊਗਾ, ਤੇ ਅਸੀਂ ਵੀ ਵਾਲਮੀਕੀ ਸਮਾਜ ਦੇ ਵਿੱਚੋਂ ਆ, ਅਸੀਂ ਆਪਣੇ ਸਮਾਜ ਦੇ ਉੱਤੇ ਅੱਤਿਆਚਾਰ ਨਹੀਂ ਹੋਣ ਦੇਵਾਂਗੇ। ਸਮਾਜ ਦੇ ਨਾਲ ਖੜੇ ਆ, ਪਰ ਤੁਹਾਨੂੰ ਸਮਝਣਾ ਚਾਹੀਦਾ ਕਿ ਗਲਤ ਕੌਣ ਹੈ ਤੇ ਠੀਕ ਕੌਣ ਹੈ।
ਨੰਗਲ ਸਾਹਿਬ, ਇੱਕ ਸਵਾਲ ਹੈ ਕਿ ਜਿਹੜਾ
ਉਸ ਟਾਈਮ ਜਦੋਂ ਮੂਰਤੀ ਦੀ ਸਥਾਪਨਾ ਹੋਈ ਸੀ, ਸਾਰੇ ਜਿਹੜੇ ਸਾਥੀ ਆ, ਸਾਰੀਆਂ ਜਥੇਬੰਦੀਆਂ ਉੱਥੇ ਸੀ। ਜੀ। ਤੇ ਉਹਨਾਂ ਦੀ ਬਦੌਲਤ ਜਿਹੜਾ ਸਾਰਾ ਸੀਗਾ, ਜੀ, ਉਹ ਮੁੱਦਾ ਜਿਹੜਾ ਉਦੋਂ ਹੱਲ ਹੋਇਆ।
ਜੀ, ਉਹ ਕੇਸ ਪੰਚਾਇਤ ਨਾਲ ਚੱਲਦਾ ਕਿ ਕਿਸੇ ਇੱਕ ਨਾਲ ਚੱਲਦਾ?
ਨਹੀਂ, ਪੰਚਾਇਤ ਨਾਲ ਨਹੀਂ ਗਾ ਚੱਲਦਾ, ਸਿਰਫ ਇੱਕ ਵਿਅਕਤੀ ਦੇ ਵੱਲੋਂ ਜਿਹੜਾ ਆ ਅਲੱਗ ਜਗ੍ਹਾ ਦਾ ਜਿਹੜਾ ਕੇਸ ਲਾਇਆ ਸੀ, ਉਹ ਜਿਹੜੇ ਨੰਬਰ ਆ ਇੱਕੋ ਹੀ ਆ। ਇਸ ਕਰਕੇ ਉਸ ਚੀਜ਼ ਨੂੰ ਮੁੱਦਾ ਬਣਾ ਕੇ ਇੱਕ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਸਮਾਜ ਦੇ ਲੋਕਾਂ ਨੂੰ, ਕਿ ਜਨਰਲ ਜਿਹੜੇ ਲੋਕ ਆ, ਉੱਥੋਂ ਦੀ ਪੰਚਾਇਤ ਆ, ਉਹ ਕਬਜ਼ਾ ਛਡਾਉਣਾ ਚਾਹੁੰਦੀ, ਪਰ ਅਸਲ ਮੁੱਦਾ ਹੈ ਕਿ ਉਹ ਜਿਹੜਾ ਗਗਨ ਹੈ ਜੀ, ਉਹ ਉੱਥੇ ਕਬਜ਼ਾ ਕਰਕੇ ਬੈਠਾ, ਨਾ ਕਿ ਕਿਸੇ ਨੇ ਪ੍ਰਧਾਨ ਚੁਣਿਆ ਹੋਇਆ। ਹੁਣ ਵੀ ਜਿਹੜੀ ਇੱਕ ਤੁਸੀਂ ਦੇਖੋਗੇ ਕਿ ਕੋਰਟ ਦੇ ਵਿੱਚ ਜਿਹੜਾ ਆ ਆਪਣੇ ਦੋਨਾਂ ਧਿਰ ਤੋਂ ਜਿਹੜਾ ਕਮੇਟੀਆਂ ਖੜੀਆਂ ਕਰਕੇ ਤੇ ਉੱਥੇ ਫੇਰ ਪ੍ਰਧਾਨ ਨਿਯੁਕਤ ਹੁੰਦਾ ਫੇਕ। ਔਰ ਇਹਨਾਂ ਬੀਬੀਆਂ ਜਿਹਨਾਂ ਦਾ ਨਾਮ ਦਿੱਤਾ ਹੁੰਦਾ, ਉਹ ਕਹਿੰਦੇ ਵੀ ਸਾਡੇ ਕੋਲੋਂ ਜਿਹੜੇ ਐਫੀਡੇਵਿਟ ਵਗੈਰਾ ਲੈ ਗਏ ਆ, ਸਾਨੂੰ ਨਹੀਂ ਪਤਾ ਇਹਦਾ। ਤੇ ਆਪੇ ਹੀ ਜਿਹੜਾ ਧੱਕੇ ਦੇ ਨਾਲ ਉੱਥੇ ਪ੍ਰਧਾਨ ਨਿਯੁਕਤ ਹੁੰਦਾ। ਪਿੰਡ ਦੇ ਵਿੱਚ ਜਿਹੜੀ ਆਬਾਦੀ 80-85% ਆ ਜਿਹੜੀ, ਅੱਜ ਵੀ ਜੇ ਉੱਥੇ ਜਿਹੜੀ VOTING ਹੋਵੇ ਤੇ ਆਪੇ ਹੀ ਪਤਾ ਲੱਗ ਜਾਣਾ ਵੀ ਕਿਹਨੂੰ ਜਿਹੜੇ ਪਿੰਡ ਦੇ ਲੋਕ ਆ ਜਿਹੜੇ ਉੱਥੇ ਚੁਣਨਾ ਚਾਹੁੰਦੇ। ਪਰ ਜਿਹੜੀ ਦੂਸਰੀ ਗੱਲ ਆ ਗਈ ਕਿ ਉੱਥੇ ਜਿਹੜੇ ਜੋਗਿੰਦਰ ਸਿੰਘ ਮਾਨ ਅੱਜ ਉੱਥੇ ਪਿੰਡ ਦੇ ਲੋਕਾਂ ਦੀ ਜਿਹੜੀ ਹੈ ਨੇਕ ਕਮਾਈ ਦੇ ਵਿੱਚੋਂ ਇਕੱਠੇ ਕਰਕੇ ਉਹ ਮੰਦਿਰ ਦੀ ਜਿਹੜੀ ਉਸਾਰੀ ਕੀਤੀ ਗਈ, ਉਹ ਮੰਦਿਰ ਬੜਾ ਆਲੀਸ਼ਾਨ ਬਣਾਇਆ ਗਿਆ। ਤੇ ਅੱਜ ਉਹਨਾਂ ਦੀਆਂ ਜਿਹੜੀਆਂ ਜਦੋਂ ਪਿਛਲੇ ਦਿਨੀਂ ਉਹਨਾਂ ਨੇ ਡਾਂਗਾਂ ਵਰ੍ਹਾਉਣ ਦੀ ਗੱਲ ਕੀਤੀ, ਉਹਨਾਂ ਦੇ ਵੱਲੋਂ ਇੱਕ ਆਪਣੇ ਜਥੇਬੰਦੀ ਦੀ ਫਲੈਕਸਾਂ ਜਿਹੜੀਆਂ ਲਗਾਈਆਂ ਗਈਆਂ। ਕਿਉਂ? ਜੋਗਿੰਦਰ ਮਾਨ ਖੁਦ ਇੱਥੇ ਇਸ ਜਿਹੜੀ ਜਗ੍ਹਾ ਤੇ ਇਸ ਮੰਦਿਰ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ। ਸਾਨੂੰ ਜਿਹੜੀ ਉਹਦੀ ਮਾੜੀ ਨੀਅਤ ਜਿਹੜੀ ਕਹਿ ਰਹੇ ਆ ਜੀ ਫਲੈਕਸ ਉਤਾਰੀ ਗਈ, ਉਹ ਸਿਰਫ ਜੋਗਿੰਦਰ ਮਾਨ ਦੀ ਉਤਾਰੀ ਗਈ ਹੈ, ਨਾ ਕਿ ਕੋਈ ਧਾਰਮਿਕ ਜਿਹੜੀ ਫਲੈਕਸ ਉਤਾਰੀ ਗਈ, ਉਹ ਸਿਰਫ ਇੱਕ ਉਸ ਜਥੇਬੰਦੀ ਦੀ ਫਲੈਕਸ ਉਤਾਰੀ ਗਈ ਹੈ। ਔਰ ਜੋਗਿੰਦਰ ਮਾਨ ਜੇਕਰ ਦੁਬਾਰਾ ਸਮਾਜ ਨੂੰ ਚੈਲੰਜ ਕਰੇਗਾ ਤੇ ਮੂੰਹ ਤੋੜ ਕੇ ਜਿਹੜਾ ਜਵਾਬ ਦੇਵਾਂਗੇ। ਸਾਰੇ ਸਾਥੀ, ਸਾਰੀਆਂ ਜਥੇਬੰਦੀਆਂ, ਐਸਸੀ ਸਮਾਜ ਜਿਹੜਾ ਨਾਲ ਖੜਾ, ਦੁਆਬੇ ਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਸੂਰਮੇ ਜਿਹੜੇ ਬੈਠੇ ਆ ਔਰ ਜਿਹੜੀ ਆਪਣੀ ਦਖਲਅੰਦਾਜ਼ੀ ਦੇ ਰਿਹਾ ਇੱਥੇ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਲੜਾਈ ਝਗੜਾ ਹੁੰਦਾ, ਕੋਈ ਵੱਡੀ ਘਟਨਾ ਹੁੰਦੀ ਹੈ ਤੇ ਉਸ ਦਾ ਜ਼ਿੰਮੇਵਾਰ ਜਿਹੜਾ ਜੋਗਿੰਦਰ ਸਿੰਘ ਮਾਨ ਹੋਊਗਾ ਔਰ ਇੱਕ ਡਾਕਟਰ ਪਿੰਦਰ ਜਿਹੜਾ ਆ ਕੇ ਇੱਥੇ ਸੋਸ਼ਲ ਮੀਡੀਆ ਦੇ ਔਰ ਮੀਡੀਆ ਦੇ ਉੱਤੇ ਗਲਤ ਬਿਆਨਬਾਜ਼ੀ ਕਰਕੇ ਵਾਲਮੀਕੀ ਭਾਈਚਾਰੇ ਨੂੰ, ਸਮਾਜ ਨੂੰ ਗੁੰਮਰਾਹ ਕਰ ਰਿਹਾ। ਸੋ ਇਸ ਤਰ੍ਹਾਂ ਦੀ ਜਿਹੜੀ ਹੈ ਅਸੀਂ ਧੱਕੇਸ਼ਾਹੀ ਸਹਿਣ ਨਹੀਂ ਕਰਾਂਗੇ ਔਰ ਸਾਰੀਆਂ ਜਥੇਬੰਦੀਆਂ ਸਾਡੇ ਇਹ ਇਸ ਵਕਤ ਜਿਹੜੇ ਸਾਡੇ ਨਾਲ ਨੇ ਬਲਵੀਰ ਸਿੰਘ ਚੀਮਾ ਜੀ ਦਸ਼ਮੇਸ਼ ਧਰਨਾ ਦਲ ਤੋਂ, ਅਮਰਜੀਤ ਈਦਾ ਜੀ ਜਿਹੜਾ ਸ਼੍ਰੋਮਣੀ ਰੰਗਰੇਟਾ ਦਲ ਤੋਂ, ਸਾਬੀ ਜੀ, ਬਾਬਾ ਸਤਨਾਮ ਜੀ ਔਰ ਹੋਰ ਸਾਥੀ ਜਿਹੜੇ ਇੱਥੇ ਪਹੁੰਚੇ ਆ, ਉਹਨਾਂ ਨੇ ਸਾਰਿਆਂ ਦੇ ਧਿਆਨ ਵਿੱਚ ਸੀ, ਪਰ ਅਸੀਂ ਮੀਡੀਆ ਔਰ ਸੋਸ਼ਲ ਮੀਡੀਆ ਦੇ ਵਿੱਚ ਤਾਂ ਨਹੀਂ ਸੀ ਆ ਰਹੇ ਕਿ ਅਸੀਂ ਇਸ ਜਿਹੜਾ ਮੁੱਦੇ ਨੂੰ ਜਿਹੜਾ ਉੱਥੇ ਹੀ ਜਿਹੜਾ ਸਮੇਟਣਾ ਚਾਹੁੰਦੇ ਸੀ। ਪਰ ਅੱਜ ਵੀ ਜੇ ਲੋਕ ਇਸ ਜੋਗਿੰਦਰ ਸਿੰਘ ਮਾਨ ਦੇ ਦੱਸੇ ਹੋਏ ਗੁੰਮਰਾਹ ਹੋਣਗੇ ਤਾਂ ਉਹਨਾਂ ਨੂੰ ਇੱਕ ਜਿਹੜਾ ਮੈਸੇਜ ਦੇਣਾ ਚਾਹੁੰਦੇ ਆ ਇਸ ਨਕੋਦਰ ਦੇ ਧਰਤੀ ਦੇ ਉੱਤੋਂ ਕਿ ਜਿਹੜਾ ਇਸ ਵਿਅਕਤੀ ਜੋ ਸਮਾਜ ਨੂੰ ਦੋ ਧਿਰਾਂ ਦੇ ਵਿੱਚ ਵੰਡ ਕੇ, ਲੜਾਈ ਕਰਾ ਕੇ ਇੱਥੇ ਖੁਦ ਕਾਬਜ ਹੋਣਾ ਚਾਹੁੰਦਾ, ਜਿਹੜੀ ਉਹਦੀ ਨੀਤੀ ਲੱਗਦੀ ਆ। ਕਹਿੰਦੇ ਆ कहीं पे निशाना ਤੇ कहीं पे निगाहें, ਨਿਗਾਹੇਂ ਕਿਤੇ ਹੋਰ ਆ ਤਾਂ ਨਿਸ਼ਾਨਾ ਕਿਤੇ ਹੋਰ ਆ। ਸੋ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।